ਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਲੱਕੀ ਓਬਰਾਏ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਲੀਡਰ ਸੀ, ਜਲੰਧਰ ਦੇ ਵਿੱਚ ਗੁਰਦੁਆਰਾ ਜਦੋਂ ਜਾਂਦੇ ਆ ਮੱਥਾ ਟੇਕਣ, ਉੱਥੇ ਸ਼ੂਟਰ ਆਉਂਦੇ ਆ, ਤਾੜ-ਤਾੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਪਰ ਹੁਣ ਜਿਹੜੀ ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਲੱਕੀ ਓਬਰਾਏ ਨੂੰ ਮਾਰਨ ਵਾਲੇ ਇੱਕ ਗੈਂਗਸਟਰ ਦਾ ਐਨਕਾਊਂਟਰ ਹੋ ਗਿਆ ਤੇ ਬਾਕੀ ਕਈ ਜ਼ਖਮੀ ਵੀ ਹੋ ਗਏ ਆ। ਦੱਸਿਆ ਜਾਂਦਾ ਕਿ ਜਿਹੜਾ ਲੱਕੀ ਓਬਰਾਏ ਦਾ ਕੋਈ ਨੌਕਰ ਸੀ, ਉਸ ਤੋਂ ਪਿਸਟਲ ਵੀ ਬਰਾਮਦ ਹੋਇਆ। ਪੰਜਾਬ ਪੁਲਿਸ ਦੇ ਹੁਣ ਤੱਕ ਦੇ ਜਿਹੜੇ ਖੁਲਾਸੇ ਆ, ਦੇਖਣਾ ਹੁਣ ਇਹ ਬਣਦਾ ਜਿਹੜੇ ਇਹ ਸ਼ੂਟਰ ਆਗੇ, ਇਹ ਕਿਹੜੀ ਗੈਂਗ ਦੇ ਵਿੱਚੋਂ ਆ, ਤਾਂ ਇਹ ਪੂਰੀ ਗੱਲ ਦੇ ਹਜੇ ਖੁਲਾਸੇ ਹੋਣੇ ਬਾਕੀ ਆ। ਪਰ ਇੱਕ ਦਾ ਐਨਕਾਊਂਟਰ ਹੋ ਗਿਆ ਤੇ ਇੱਕ ਬਾਕੀ ਜਿਹੜੇ ਜ਼ਖਮੀ ਆ ਤੇ ਨਾਲ ਜਿਹੜਾ ਇਹਦਾ ਨੌਕਰ ਆ, ਲੱਕੀ ਓਬਰਾਏ ਦੇ ਘਰ ਦੇ ਵਿੱਚ ਕੰਮ ਕਰਦਾ ਸੀ। ਤਾਂ ਇਹ ਬਈ ਪੰਜਾਬ ਪੁਲਿਸ ਦਾ ਕਹਿਣਾ ਵੀ ਜਿਹੜਾ ਇਹਦੇ ਨੌਕਰ ਤੋਂ ਪਿਸਟਲ ਬਰਾਮਦ ਹੁੰਦਾ, ਇਹ ਵੀ ਨਾਲ ਮਿਲਿਆ ਹੋਇਆ ਸੀ ਉਹਨਾਂ ਦੇ। ਪਰ ਹੁਣ ਇਹ ਕਤਲ ਕਿਉਂ ਕੀਤਾ ਗਿਆ, ਹਜੇ ਪੂਰੀ ਗੱਲ ਦੇ ਖੁਲਾਸੇ ਹੋਣੇ ਬਾਕੀ ਆ। ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਵੀ ਆਪਾਂ ਜਲਦ ਸਾਂਝੀ ਕਰਾਂਗੇ। ਪਰ ਜਿਵੇਂ ਪੰਜਾਬ ਦੇ ਵਿੱਚ ਜਿਹੋ ਜਿਹਾ ਮਾਹੌਲ ਬਣਿਆ ਖੜਾ, ਇੱਕ ਪਾਸੇ ਗੈਂਗਸਟਰਾਂ ਨੂੰ ਲੈ ਕੇ ਕਈ ਵਾਰ, ਇੱਕ ਵਾਰ ਨਹੀਂ ਕਈ ਵਾਰੀ ਤਾਂ ਕਿੰਨੇ ਤਾਂ ਕਤਲ ਹੋ ਗਏ ਕਬੱਡੀ ਖਿਡਾਰੀਆਂ ਦੇ। ਉਦੋਂ ਬਾਅਦ ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਬਾਬਾ ਸਿੱਦੀਕੀ ਤੇ ਹੋਰ ਵੀ ਬਹੁਤ ਧਮਕੀਆਂ ਆਉਂਦੀਆਂ, ਕਈ ਲੀਡਰਾਂ ਨੂੰ ਆ ਜਾਂਦੀਆਂ ਧਮਕੀਆਂ, ਕਈ ਕਲਾਕਾਰਾਂ ਨੂੰ ਵੀ ਆਉਂਦੀਆਂ ਧਮਕੀਆਂ। ਤਾਂ ਚਲੋ ਜਿਹੜੀਆਂ ਆਉਂਦੀਆਂ ਆਉਂਦੀਆਂ ਤੇ ਸ਼ਰੇਆਮ ਕਤਲ ਵੀ ਹੋ ਜਾਂਦੇ ਆ। ਕਤਲ ਕਰਕੇ ਤੇ ਸ਼ਰੇਆਮ ਪੋਸਟਾਂ ਪਾਈਆਂ ਜਾਂਦੀਆਂ ਵੀ ਅਸੀਂ ਕੀਤਾ ਆ। ਪਿੱਛੇ ਜਿਹੇ ਹੁਣ ਰਾਣਾ ਬੱਲਾ ਚੋਰੀਆ ਮਾਰਿਆ ਸੀ, ਪੋਸਟ ਪਾ ਕੇ ਕਿਹਾ ਵੀ ਅਸੀਂ ਕੀਤਾ ਜੀ। ਫਿਰ ਜਿਹੜਾ ਇੱਕ ਸਰਪੰਚ ਆ, ਸਰਪੰਚ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਪੈਲਸ ਦੇ ਵਿੱਚ, ਉੱਥੇ ਵੀ ਕਤਲ ਸ਼ਰੇਆਮ ਹੋਇਆ। ਪੰਜਾਬ ਦੀਆਂ ਇਹੋ ਜਿਹੀਆਂ ਘਟਨਾਵਾਂ ਪਤਾ ਨਹੀਂ ਹਜੇ ਹੋਰ ਕਿੰਨੀਆਂ ਕੁ ਹੋਰ ਵਾਪਰਨੀਆਂ ਤੇ ਇਹੋ ਜਿਹੀਆਂ ਖਬਰਾਂ ਹਜੇ ਹੋਰ ਪਤਾ ਨਹੀਂ ਕਿੰਨੀਆਂ ਕੁ ਸੁਣਨੀਆਂ ਬਾਕੀ ਆ। ਕਿਹੜੇ ਕਿਹੜੇ ਲੀਡਰਾਂ ਦੀ ਹਜੇ ਕਿੱਥੇ ਕਿੱਥੇ ਕੀ ਗੱਲਬਾਤ ਹੋਣੀ ਹੈ, ਇਹ ਕਿਸੇ ਨੂੰ ਪਤਾ ਹੀ ਨਹੀਂ। ਕਿਉਂਕਿ ਜੇ ਗੱਲ ਕਰੀਏ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਦੇ ਵਿੱਚ ਹੁਣ ਜਾਂਚ ਤਾਂ ਬਹੁਤ ਛੇਤੀ ਕਰੀ ਆ ਪੰਜਾਬ ਪੁਲਿਸ ਨੇ, ਜਿਹੜੇ ਇਹਨਾਂ ਗੈਂਗਸਟਰਾਂ ਨੂੰ ਲੱਭ ਵੀ ਲਿਆ ਤੇ ਇੱਕ ਗੈਂਗਸਟਰ ਜੋ ਆਹਮਣੇ ਸਾਹਮਣੇ ਜਦੋਂ ਹੁੰਦੇ ਆ ਪੁਲਿਸ ਵਾਲੇ ਤੇ ਐਨਕਾਊਂਟਰ ਵੀ ਹੋ ਗਿਆ ਉਹਦਾ। ਪਰ ਵੱਡੀ ਗੱਲ ਇਹ ਆ, ਆਪ ਤਾਂ ਖਤਰੇ ਦੇ ਵਿੱਚ ਪੈਂਦੇ ਹੀ ਪੈਂਦੇ ਆ ਗੈਂਗਸਟਰ। ਕਿਉਂਕਿ ਹੁਣ ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਜਿਹਦੇ ਅੱਗੇ ਪਿੱਛੇ ਨਹੀਂ ਹੈਗੇ ਗੈਂਗਸਟਰਾਂ ਦੇ, ਹੁਣ ਇਹਨਾਂ ਨੂੰ ਤਾਂ ਇਹ ਲੱਗਦਾ ਵੀ ਸਾਡੇ ਪਿੱਛੇ ਅੱਗੇ ਤਾਂ ਕੋਈ ਹੈ ਨਹੀਂ, ਅਸੀਂ ਜਿਹਨੂੰ ਮਰਜ਼ੀ ਮਾਰ ਦਈਏ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਅੰਜਾਮ ਇਹਨਾਂ ਤੇ ਹੁੰਦਾ ਬਈ ਬਹੁਤ ਜ਼ਿਆਦਾ ਇੱਕ, ਇਹਨਾਂ ਨੂੰ ਇਹ ਨਹੀਂ ਪਤਾ ਕਿੱਥੋਂ ਗੋਲੀ ਕਿੱਥੇ ਵੱਜੇ, ਕਿਹੜਾ ਕਦੋਂ ਮਰ ਜੇ। ਇਹਨਾਂ ਦੀ ਵੀ ਜਾਨ ਮੁੱਠੀ 'ਚ ਹੀ ਹੁੰਦੀ ਵੀ। ਹੁਣ ਇਹੀ ਕਹਿਣਾ ਚਾਹੁੰਦੇ ਆ ਗੈਂਗਸਟਰਾਂ ਨੂੰ ਵੀ, ਜੋ ਵੀ ਕ੍ਰਾਈਮ ਕੀਤਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੁਕੇ ਬੈਠੇ ਹੋ, ਸੋਚਦੇ ਹੋਵੋਗੇ ਵੀ ਕਿਤੇ ਸਾਨੂੰ ਕਿਹੜਾ ਪੁਲਿਸ ਫੜ ਲੂ। ਜਦੋਂ ਗੌਰਮੈਂਟ ਨੇ ਗੌਰ ਕਰ ਲਈ ਤਾਂ ਚਾਹੇ ਕੋਈ ਗੁੰਡਾ, ਚਾਹੇ ਕੋਈ ਗੈਂਗਸਟਰ, ਚਾਹੇ ਕੋਈ ਆਪਣੇ ਆਪ ਨੂੰ ਜੋ ਵੀ ਕਹਾਉਂਦਾ, ਜੇ ਤੁਸੀਂ ਕਹਿਣੇ ਆ ਵੀ ਹਾਂ ਅਸੀਂ ਜੀ ਯੋਧੇ ਆ ਜੀ, ਅਸੀਂ ਗੁੰਡੇ ਆ ਜੀ, ਅਸੀਂ ਬਹੁਤ ਆਪਣੇ ਆਪ ਨੂੰ ਯੋਧੇ ਕਹਾਉਣੇ ਆ, ਤਾਂ ਫਿਰ ਕਰਕੇ ਕਤਲ ਭੱਜਦੇ ਕਿਉਂ ਆ? ਸਾਹਮਣੇ ਹੋ ਪੇਸ਼ ਫਿਰ।
ਉਹ ਹੁੰਦੀ ਆ ਮਰਦਾਨਗੀ, ਹਾਂਜੀ ਜੀ ਅਸੀਂ ਕਰਿਆ ਜੀ, ਅਸੀਂ ਮੰਨਦੇ ਆ ਕੀਤਾ, ਫਿਰ ਲੁਕਦੇ ਫਿਰਦੇ ਹੋ, ਕਾਹਦੇ ਗੈਂਗਸਟਰ ਹੋ? ਮੈਂ ਤਾਂ ਇਹ ਕਹਿਣਾ ਵੀ ਪੰਜਾਬ ਦਾ ਮਾਹੌਲ ਨਾ ਕਰੋ। ਪੰਜਾਬ 'ਚੋਂ ਜੰਮੇ ਪਲੇ ਹੋ ਤੇ ਪੰਜਾਬ 'ਚੋਂ ਖਾ ਪੀ ਕੇ ਪੰਜਾਬ ਦੇ ਵਿੱਚ ਹੀ ਤੁਸੀਂ ਗੰਦ ਪਾ ਰਹੇ ਹੋ। ਜੇ ਕਿਸੇ ਨਾਲ ਕੋਈ ਦੁਸ਼ਮਣੀ ਆ ਤਾਂ ਆਹਮਣੇ ਸਾਹਮਣੇ ਜਾ ਕੇ ਗੱਲ ਬਹਿ ਕੇ ਵੀ ਹੋ ਸਕਦੀ ਆ, ਨਾ ਕੋਈ ਕਿਸੇ ਨੂੰ ਮਾਰਨ ਦੀ ਕੋਈ ਇਹ ਤੁਹਾਡੀ ਪੱਤਰਕਾਰੀ ਨਹੀਂ ਹੈਗੀ। ਤਾਂ ਇਹਦੇ ਵਿੱਚ ਹੁਣ ਗੱਲ ਇਹੀ ਕਵਾਂਗੇ, ਪੰਜਾਬ ਸਰਕਾਰ ਨੂੰ ਵੀ ਨੱਪ ਕੇ ਰੱਖੋ ਕਿੱਲੀ, ਪੰਜਾਬ ਪੁਲਿਸ ਨੂੰ ਵੀ ਕਵਾਂਗੇ ਜਿੰਨੇ ਵੀ ਗੈਂਗਸਟਰ ਆ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਰੱਖੋ, ਉਮਰ ਕੈਦ ਦੀ ਸਜ਼ਾ ਦਿਓ ਤਾਂ ਕਿ ਕੋਈ ਫਿਰ ਤੋਂ ਇਹੋ ਜਿਹਾ ਕੰਮ ਘਟੀਆ ਕਰ ਨਾ ਸਕੇ। ਕਿਉਂਕਿ ਨਿਹੱਥੇ 'ਤੇ ਵਾਰ ਕਰ ਦੇਣਾ ਕੋਈ ਇਹ ਪੱਤਰਕਾਰੀ ਵਾਲੀ ਗੱਲ ਨਹੀਂ। ਇੱਕ ਪਾਸੇ ਬੰਦਾ ਆਰਾਮ ਨਾਲ ਕਿਸੇ ਗੱਡੀ ਦੇ ਵਿੱਚ ਜਾਂ ਬੈਠਾ ਹੋਵੇ ਜਾਂ ਕਿਤੇ, ਜਿਵੇਂ ਹੁਣ ਦੱਸਿਆ ਜਾਂਦਾ ਲੱਕੀ ਓਬਰਾਏ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੇ ਸੀ। ਇਹ ਕੱਲ੍ਹ ਵੀ ਮੈਂ ਵੀਡੀਓ ਅਪਲੋਡ ਕੀਤੀ ਸੀ, ਆਹ ਦੂਜੀ ਵੀਡੀਓ ਹੁਣ ਜਿਹੜੀ ਇਹਨਾਂ ਦੇ ਹੁਣ ਜਿਵੇਂ ਪੁਲਿਸ ਵੱਲੋਂ ਦੱਸਿਆ ਵੀ ਐਨਕਾਊਂਟਰ ਇੱਕ ਦਾ ਹੋ ਗਿਆ ਜਿਨ੍ਹਾਂ ਨੇ ਲੱਕੀ ਓਬਰਾਏ ਨੂੰ ਮਾਰਿਆ ਸੀ, ਆਮ ਆਦਮੀ ਪਾਰਟੀ ਦੇ ਲੀਡਰ ਨੂੰ। ਤੇ ਹੁਣ ਜਿਹੜਾ ਇਹਦਾ ਇੱਕ ਨੌਕਰ ਆ ਉਹਦੇ ਤੋਂ ਪਿਸਟਲ ਬਰਾਮਦ ਹੋਇਆ। ਬਾਕੀ ਜਿਹੜੇ ਜ਼ਖਮੀ ਆ ਕਈ ਜਣੇ ਦੱਸਿਆ ਜਾਂਦਾ ਐਕਟੀਵਾ ਤੇ ਆਉਂਦੇ ਆ ਇਹ ਜਦੋਂ ਕਤਲ ਕਰਨ ਆਉਂਦੇ ਆ, ਤੇ ਦੋ ਜਣੇ ਹੁੰਦੇ ਆ ਉਦੋਂ ਇੱਕ ਨੂੰ ਅੱਗੇ ਖੜ੍ਹਾ ਦਿੰਦੇ ਆ, ਤੇ ਉਦੋਂ ਬਾਅਦ ਇਹ ਮਾਮਲਾ ਜਦੋਂ ਸਾਹਮਣੇ ਆਉਂਦਾ ਤਾੜ ਤਾੜ ਗੋਲੀਆਂ ਚਲਾਤੀਆਂ। ਤੇ ਉੱਥੋਂ ਦੇ ਲੋਕਾਂ ਦਾ ਕਹਿਣਾ ਵੀ ਇਹ 7:45 ਵਜੇ ਦੀ ਘਟਨਾ, ਹਰ ਰੋਜ਼ ਆਉਂਦਾ ਸੀ ਉਹ ਮੱਥਾ ਟੇਕਣ ਬਾਈ ਗੁਰਦੁਆਰਾ ਸਾਹਿਬ। ਪਰ ਇਹੋ ਜਿਹੀਆਂ ਘਟਨਾਵਾਂ ਪਤਾ ਨਹੀਂ ਹਜੇ ਹੋਰ ਕਿੰਨੀਆਂ ਕੁ ਸੁਣੀਆਂ ਬਾਕੀ ਆ। ਕਿਉਂਕਿ ਪੰਜਾਬ ਦੀ ਸਰਕਾਰ ਜੇ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੋਰ ਗੱਲਾਂ ਨੂੰ ਲੈ ਕੇ ਕਹਿੰਦੇ ਜੀ ਚਿੱਟੇ ਨੂੰ ਜੀ ਚਿੱਟੇ ਦਾ ਸਫਾਇਆ ਕਰ ਦਾਂਗੇ ਜੀ, ਅਸੀਂ ਗੈਂਗਸਟਰਾਂ ਨੂੰ ਪੰਜਾਬ ਚੋਂ ਕੱਢ ਦਾਂਗੇ। ਨਾ ਤਾਂ ਗੈਂਗਸਟਰ ਨਿਕਲਣ, ਐਕਸ਼ਨ ਤਾਂ ਜ਼ਰੂਰ ਲੈ ਰੱਖਿਆ। ਗੋਲਡੀ ਬਰਾੜ ਦੇ ਮਾਂ ਪਿਓ ਨੂੰ ਚੱਕਿਆ ਸੀ, ਗੋਲਡੀ ਬਰਾੜ ਨੇ ਸਿੱਧੀ ਚੇਤਾਵਨੀ ਦਿੱਤੀ ਵੀ ਜੀ ਮੈਂ ਇਹ ਕਰ ਦੂੰਗਾ ਵੀ ਜੇ ਅਗਰ ਤੁਸੀਂ ਨਜਾਇਜ਼ ਕਰੋਗੇ ਤਾਂ। ਫਿਰ ਇੱਕ ਨੌਜਵਾਨ ਦਾ ਜਿਹੜਾ ਕਿ ਗੁਰਵਿੰਦਰ ਸਿੰਘ ਸੀ, ਪਤਾ ਨਹੀਂ ਸੁਖਵਿੰਦਰ ਸਿੰਘ ਸੀ, ਉਹਦਾ ਕਤਲ ਚੰਡੀਗੜ੍ਹ ਦੇ ਵਿੱਚ ਹੋਇਆ, ਪੇਸ਼ੀ ਤੇ ਆ ਰਿਹਾ ਸੀ ਤੇ ਉੱਥੇ ਮਰਵਾ ਦਿੱਤਾ ਜਾਂਦਾ। ਫਿਰ ਪੋਸਟ ਪੈਂਦੀ ਹੈ ਵੀ ਅਸੀਂ ਮਰਵਾਇਆ। ਇਹ ਗੱਲਾਂ ਨੂੰ ਲੈ ਕੇ ਵੀ ਗੈਂਗਸਟਰ ਵੀ ਸ਼ਰੇਆਮ ਗੋਲੀਆਂ ਮਾਰ ਕੇ ਬਾਅਦ ਚ ਪੋਸਟ ਪਾਉਂਦੇ ਜੀ ਅਸੀਂ ਮਾਰਿਆ। ਤਾਂ ਇਹੋ ਕਰਕੇ ਸਾਡੇ ਪੰਜਾਬ ਦਾ ਮਾਹੌਲ ਬਈ ਦਿਨ ਦਿਨ ਖਰਾਬ ਹੁੰਦਾ ਜਾਂਦਾ। ਪਰ ਪੰਜਾਬ ਸਰਕਾਰ ਵੱਲੋਂ ਕਿਹਾ ਜਾਂਦਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਨਾ ਤਾਂ ਕੋਈ ਨਸ਼ਾ ਤਸਕਰ ਛੱਡਣਾ, ਨਾ ਕੋਈ ਗੈਂਗਸਟਰ ਛੱਡਣਾ। ਤੇ ਪਰ ਜਿਹੜੇ ਇਹ ਕਤਲ ਹੋ ਰਹੇ ਆ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ, ਤੁਸੀਂ ਵੀ ਆਪਣੇ ਕਮੈਂਟ ਜ਼ਰੂਰ ਕਰਨਾ। ਤਾਂ ਮਿਲਦੇ ਆ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਜਿਹੜੀ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਧੰਨਵਾਦ।